ਹਾਂਜੀ, ਸਵਾਗਤ ਹੈ ਜੀ ਦੀਪ ਡੇਅਰੀ ਫਾਰਮ ਚੈਨਲ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਵੀ ਬਾਈ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਮੇਰਾ ਸੰਪਰਕ ਨੰਬਰ ਅਠਾਨਵੇਂ ਸੱਤ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ, ਨਾਮ ਅਮਨਦੀਪ ਸਿੰਘ। ਅੱਜ ਦੀ ਵੀਡੀਓ ਵਿੱਚ ਜਿਹੜੀ ਤੁਸੀਂ ਇੱਕ ਮੱਝ ਦੇਖ ਰਹੇ ਆ, ਇਹ ਬਾਈ ਦੀ ਸੇਲ ਆ, ਵਿਕਾਊ ਆ। ਬਾਕੀ ਇਸ ਮੱਝ ਦੀ ਪ੍ਰੋਪਰ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਲਵਾਂਗੇ, ਪੁੱਛ ਲੈਂਦੇ ਆ ਇਹ ਮੱਝ ਕਿੰਨਵੇਂ ਸੂਏ ਲਈ ਗੱਭਣ ਆ ਤੇ ਪਿਛਲੇ ਸੂਏ ਕਿੰਨਾ ਦੁੱਧ ਸੀ, ਇਸ ਮੱਝ ਦਾ ਕਿੰਨਾ ਮੁੱਲ ਕਰਦੇ ਆ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਪਿੰਡ ਦੱਸ ਦੀ ਬਾਈ।
ਨਾਮ ਮੇਰਾ ਬਈ ਦਿਲਜੋਤ ਆ, ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਹੈਗੀ ਆ ਰਾਮਪੁਰਾ ਫੂਲ।
ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਅੱਠ ਅਠਵੰਜਾ ਸੱਤ ਸੰਤਾਲੀ।
ਠੀਕ ਹੈ ਜੀ, ਬਾਕੀ ਸਕਰੀਨ ਤੇ ਚੱਲ ਰਿਹਾ ਜੀ। ਵੀਰ, ਜਿਹੜੀ ਆਪਾਂ ਮੱਝ ਦੇਖਦੇ ਆ, ਕਿੰਨਵੇਂ ਸੂਏ ਦੀ ਗੱਭਣ ਹੈ ਜੀ ਇਹ?
ਬਈ ਇਹ ਤੀਜੇ ਸੂਏ ਸੂਣ ਵਾਲੀ ਆ, ਚਾਰ ਪੰਜ ਦਿਨ ਲੈਂਦੀ ਆ ਸੂਣ ਚ।
ਪਿਛਲੇ ਸੂਏ ਦੁੱਧ ਕਿੰਨਾ ਸੀ ਬਾਈ?
ਪਹਿਲੇ ਸੂਏ ਵੀਰੇ ਨੇ ਬਾਰਾਂ ਲੀਟਰ ਦਿੱਤਾਗਾ ਤੇ ਦੂਜੇ ਸੂਏ ਚੌਦਾਂ ਪਲੱਸ ਸੀਗਾ, ਐਤਕੀ ਸੋਲਾਂ ਤੋਂ ਪਲੱਸ ਜਾ ਸਕਦਾਗਾ।
ਠੀਕ ਹੈ, ਯਾਨੀ ਤੀਜੇ ਸੂਏ ਵਾਸਤੇ ਗੱਭਣ ਆ।
ਤੀਜੇ ਸੂਏ ਵਾਸਤੇ ਗੱਭਣ ਆ।
ਠੀਕ ਆ ਜੀ, ਤੇ ਸਮਾਂ ਕਿੰਨਾ ਸੀ ਬਾਈ?
ਸਮਾਂ ਚਾਰ ਪੰਜ ਦਿਨ ਲੈ ਜੂ ਬਈ ਹਜੇ ਸੂਣ ਚ।
ਚਾਰ ਪੰਜ ਦਿਨ ਲੈ ਜੂਗੇ ਜੀ। ਠੀਕ ਹੈ ਜੀ। ਬਾਈ ਮਾਈ ਖੋਲ ਕੇ ਲਈ ਆਹ ਤੁਸੀਂ ਦੇਖ ਸਕਦੇ ਆ ਜੀ, ਵੀਰ ਦੀ ਘਰ ਦੀ ਮੱਝ ਆ, ਪੰਜ ਚਾਰ ਦਿਨ ਦਾ ਸਮਾਂ ਬਾਕੀ ਆ ਸੂਣ ਚ। ਬਾਈ ਇਹ ਤਾਂ ਲੰਬੀ ਲਾਈ ਚਲੀ ਤੋੜ ਕੇ ਨੂੰ ਤੋਰਾ ਫੇਰਾ ਆਪਾਂ ਚੈੱਕ ਕਰਵਾ ਦਿੰਦੇ ਆ ਮੱਝ ਦਾ। ਬਾਕੀ ਵੀਰ ਨੇ ਪੂਰੀ ਸ਼ੌਂਕ ਨਾਲ ਪਾਲੀ ਆ। ਥਣ ਲੇਵਾ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਬਾਕੀ ਚਾਰ ਹੀ ਥਣ ਆ ਪੂਰੇ ਗੈਪ ਚ ਲੱਗੇ ਆ, ਪੀੜ੍ਹੀ ਦੇ ਪਾਵਿਆਂ ਵਾਂਗੂ ਦਾਣੇ ਜੇ ਪਏ ਆ। ਦਿਨਾਂ ਤੇ ਆ ਕੇ ਵਾਕਵਾਲ ਦਾ ਲੇਵਾ ਤਿਆਰ ਕਰਕੇ ਸੂਣਾ ਭਾਗਾਂ ਵਾਲੀ ਨੇ। ਵੀਰ ਲੈ ਚੱਲੀ ਅੰਦਰ, ਤੁਰਦੀ ਫਿਰਦੀ ਤੁਸੀਂ ਚੈੱਕ ਕਰ ਸਕਦੇ ਆ ਜੀ। ਲੈ ਚਲੋ ਬਈ। ਮੱਝ ਦੀ ਲਵਾਈ ਵੀ ਚੰਗੀ, ਆਪਾਂ ਵੀਰ ਤੋਂ ਪਤਾ ਕਰ ਦਿੰਦੇ ਆ ਕੀ ਮੁੱਲ ਕਰਦਾ ਆ। ਵੀਰ ਮਾੜੀ ਫੁਲਕਾਰੀ ਅੱਗੇ ਨੂੰ ਕਰ ਲਈ ਤੇ ਤੁਸੀਂ ਦੇਖ ਸਕਦੇ ਆ, ਬਹੁਤ ਵਧੀਆ। ਵੀਰ ਕਹਿੰਦਾ ਵੀ ਪੰਜ ਦਿਨ ਪਏ ਆ ਸੂਣ ਚ, ਪੰਜਾਂ ਦਿਨਾਂ ਤੱਕ ਜਿਹੜੀ ਆ ਲੈ ਵਿੱਚ ਬਲ ਦੇਖ ਰਹੇ ਆ ਪੂਰੇ ਕੱਢ ਕੇ ਸੂ ਭਾਗਾਂ ਵਾਲੀ। ਠੰਡੀ ਸੀਲ ਕਿਵੇਂ ਆ ਬਈ?
ਠੰਡੀ ਸੀਲ ਬਹੁਤ ਆ ਬਈ ਇਹਨਾਂ ਦੀ।
ਠੀਕ ਆ ਜੀ, ਆਹ ਤੁਸੀਂ ਦੇਖ ਸਕਦੇ ਆ ਜੀ, ਭਾਗਾਂ ਵਾਲੀ ਗਾਈਆਂ ਵਰਗੀ ਆ, ਐਚ ਐਫ ਗਾਈਆਂ ਵਾਂਗੂ ਲੇਵਾ ਤਿਆਰ ਕਰਕੇ ਸੂਣਾ।
ਪੂਛ ਚੱਕ ਲਈ
ਬਾਈ ਕਹਿੰਦਾ ਪਹਿਲੇ ਸੂਏ ਦੁੱਧ
ਬਾਈ ਬਾਈ ਇਹ ਮੌਕੇ ਤੇ ਬਹੁਤ ਚੰਗਾ ਲੇਵਾ ਕੱਢ ਜਾਂਦੀ ਆ।
ਠੀਕ ਹੈ, ਮੌਕੇ ਤੇ ਤਿਆਰ ਕਰਦੀ ਆ।
ਮੌਕੇ ਤੇ ਜਮਾ ਵਧੀਆ ਬਣਾ ਜੂਗੀ।
ਬਾਕੀ ਇਹ ਸਮਾਂ ਪੰਜ ਦਿਨ ਪਿਆ ਬਾਈ।
ਸਮਾਂ ਹਜੇ ਪੰਜ ਛੇ ਪੰਜ ਚਾਰ ਪੰਜ ਦਿਨ ਪਏ ਆ ਹਜੇ।
ਠੀਕ ਹੈ ਜੀ, ਬਾਕੀ ਬਾਈ ਕਹਿੰਦਾ ਮੌਕੇ ਦੀ ਤਿਆਰੀ ਕਰ ਕਰਦੀ ਹੁੰਦੀ ਹੈ ਇਹ। ਪਹਿਲੇ ਸੂਏ ਬਾਈ ਕਹਿੰਦਾ ਬਾਰਾਂ ਕਿਲੋ ਦੁੱਧ ਦਿੱਤਾ, ਦੂਜੇ ਸੂਏ ਚੌਦਾਂ ਕਿਲੋ, ਇਸ ਵਾਰ ਵੀਰ ਵੱਧ ਵੀ ਸਕਦੀ ਆ।
ਹਾਂ ਬਾਈ, ਪੰਦਰਾਂ ਸੋਲਾਂ ਕਰ ਜੂ ਐਤਕੀ।
ਠੀਕ ਹੈ, ਬਾਕੀ ਵੀਰ ਸੇਵਾ ਤੇ ਡਿਪੈਂਡ ਆ।
ਬਾਕੀ ਸੇਵਾ ਤੇ ਆਪਣਾ ਜਿਵੇਂ ਅਗਲਾ ਖੁਰਾਕ ਚਾਰੂਗਾ।
ਠੀਕ ਹੈ ਵੀਰ, ਬਾਕੀ ਸਮੀ ਪਲੀ ਚੰਗੀ ਆ, ਰਾਜੀ ਆ, ਨਿੱਗਰ ਆ, ਸੁਨੱਖੀ ਆ।
ਘਰ ਦੀ ਝੋਟੀ ਆ ਬਾਈ ਬਾਹਰ ਦਾ
ਠੀਕ ਹੈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਖੁੱਲੇ ਡੁੱਲੇ ਅੰਗਾ ਪੇੜਾ ਦੀ ਹੈ ਝੋਟੀ, ਐ ਨੀ ਕੋਈ ਕਵੇ ਵੀ ਮਰੀ ਹੰਭੀ ਜੀ ਆ। ਵੀਰ ਵੇਚਣ ਵਾਲਾ ਜਾਇਜ਼ ਜਾਂ ਮੁੱਲ ਕਿੰਨਾ ਕਰਦੇ ਆ?
ਬਾਈ ਇੱਕ ਚਾਲੀ ਆ ਮੁੱਲ, ਇੱਕ ਲੱਖ ਚਾਲੀ ਹਜ਼ਾਰ।
ਮਾਨਤਾਨ ਜੀ।
ਮਾਣ ਤਾਣ ਬਾਕੀ ਮੌਕੇ ਤੇ ਆਪਾਂ ਕਰ ਦਿਆਂਗੇ, ਜਿਹੜਾ ਵੀਰ ਵੀਡੀਓ ਦੇਖ ਕੇ ਆਊਗਾ ਮੌਕੇ ਤੇ ਮਾਣ ਤਾਣ ਕਰ ਦਿਆਂਗੇ ਆਪਾਂ।
ਠੀਕ ਹੈ ਜੀ ਵੀਰ, ਇੱਕ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਮੋਬਾਈਲ ਨੰਬਰ ਬਾਹਠ ਅੱਠ ਸੌ ਅੱਠ ਅਠਵੰਜਾ ਸੱਤ ਸੰਤਾਲੀ।
ਠੀਕ ਹੈ ਜੀ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਦੇ ਘਰੇ ਆ ਸਕਦੇ ਆ ਜੀ। ਮੁੱਲ ਇੱਕ ਲੱਖ ਚਾਲੀ ਹਜ਼ਾਰ ਰੁਪਿਆ। ਪਿੰਡੇ ਦੀ ਸਣਕ ਤੁਸੀਂ ਦੇ ਸਕਦੇ ਆ। ਬਹੁਤ ਵਧੀਆ ਚਮਕ ਦਮਕ ਵਾਲੀ ਮੱਝ ਆ। ਤੀਜਾ ਸੂਆ ਹੁੰਦੀ ਆ ਭਾਗਾ ਵਾਲੀ। ਦਿਨ ਪੰਜ ਚਾਰ ਦਿਨ ਬਾਕੀ ਆ। ਦਿਨਾਂ ਤੇ ਆ ਕੇ ਵਾਕਵਾਲ ਦਾ ਲੇਵਾ ਕਰਕੇ, ਤਿਆਰ ਲੇਵਾ ਕਰਕੇ ਸੂਣਾ। ਥਾਂ ਚਾਰ ਹੀ ਥਾਣਾ ਪੂਰੇ ਗੈਪ ਚ ਪੀੜੀ ਦੇ ਪਾਵਿਆਂ ਵਾਂਗੂ। ਮੁੱਲ ਇੱਕ ਲੱਖ ਚਾਲੀ ਹਜ਼ਾਰ ਰੁਪਿਆ, ਮਾਨਤਾਨ ਜ਼ਰੂਰ ਹੋ ਜੂਗਾ। ਸੋ ਕਰ ਲਓ ਬਾਈ ਹੁਣਾਂ ਨਾਲ ਸੰਪਰਕ ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।